ਤੁਸੀਂ ਮਰਜ਼ੀ ਨਾਲ ਨਹੀਂ ਖਾ ਸਕਦੇ। ਰੋਗੀ ਬੰਦਾ ਮਰਜ਼ੀ ਨਾਲ ਖਾ ਸਕਦਾ ਹੈ? ਫਿਰ ਉਹ ਰੋਗੀ ਹੀ ਰਹੇਗਾ। ਉਹਨੂੰ ਡਾਕਟਰ ਦੇ ਅਨੁਸਾਰ ਖਾਣਾ ਪੈਣਾ ਹੈ। ਏਦਾਂ ਹੀ ਸਾਧ ਸੰਗਤ, ਗੁਰੂ ਉਹ ਵੈਦ ਹੈ, ਜੇ ਤੁਸੀਂ ਚਾਹੁੰਦੇ ਹੋ ਮਾਨਸ ਜਨਮ ਪਰਿਵਾਰ ਵਿੱਚ ਰਹਿੰਦਿਆਂ ਸਫਲ ਹੋਵੇ, ਫਿਰ ਗੁਰੂ ਕਹੇਗਾ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮੈਂ ਚੱਲੇ ਵਿਕਾਰ। ਆਹ ਚੀਜ਼ਾਂ ਪਾਬੰਦੀ ਹੈ ਤੇਰੇ ਵਾਸਤੇ। ਕਿਹੜੀਆਂ? ਕਬੀਰ ਭੰਗ ਮਾਛਲੀ ਸੁਰਾ ਪਾਨ, ਜੋ ਜੋ ਪ੍ਰਾਨੀ ਖਾਹੇ, ਤੀਰਥ ਵਰਤ ਨੇਮ ਕੀਏ, ਤੇ ਸਭੈ ਰਸਾਤਲ ਜਾਹੇ। ਤੈਨੂੰ ਗੁਰੂ ਦੇ ਅਨੁਸਾਰ ਖਾਣਾ ਪੈਣਾ, ਗੁਰੂ ਦੇ ਅਨੁਸਾਰ ਜਾਗਣਾ ਪੈਣਾ। ਫਿਰ ਤੂੰ ਆਪਣੀ ਮਰਜ਼ੀ ਨਾਲ ਨਹੀਂ ਬੋਲ ਸਕਦਾ, ਜਿਹਨੂੰ ਮਰਜ਼ੀ ਜੋ ਮਰਜ਼ੀ ਬੋਲਤਾ। ਤਿੰਨ ਤਰ੍ਹਾਂ ਦੇ ਪਾਪ ਤਾਂ ਬੰਦਾ ਜ਼ੁਬਾਨ ਨਾਲ ਹੀ ਕਰਦਾ ਹੈ। ਪਹਿਲਾ ਪਾਪ ਜ਼ੁਬਾਨ ਦਾ ਇਹ ਹੈ, ਸੰਸਾਰ ਵਿੱਚ ਫਜ਼ੂਲ ਗੱਲਾਂ ਕਰਕੇ ਕਿਸੇ ਨੂੰ ਮਾੜਾ ਚੰਗਾ ਕਹਿਣਾ। ਵਿਹਲੇ ਬੈਠੇ ਹੋ, ਕਿਸੇ ਦੀ ਨਿੰਦਿਆ ਕਰ ਰਹੇ ਹੋ, ਉਹਨੂੰ ਛੱਡਿਆ ਦੂਜੇ ਨੂੰ ਫੜ ਲਿਆ, ਇਹ ਜ਼ੁਬਾਨ ਦਾ ਇੱਕ ਪਾਪ ਹੈ। ਦੂਜਾ, ਇਸ ਜ਼ੁਬਾਨ ਨਾਲ ਝੂਠ ਬੋਲਣਾ, ਉਹਨੂੰ ਸਾਹਿਬ ਨੇ ਪਾਪ ਕਿਹਾ। ਝੂਠ ਸਮਾਨ ਪਾਪ ਨ ਕੋਈ ਨਹੀਂ, ਝੂਠ ਤੇ ਸ਼ੁਭਗਤ ਹੋਈ। ਤੀਜਾ ਜ਼ੁਬਾਨ ਦਾ ਪਾਪ ਪਤਾ ਕੀ ਹੈ? ਫਿੱਕਾ ਬੋਲਣਾ, ਕਿਸੇ ਦਾ ਦਿਲ ਦੁਖਾਣਾ ਕੌੜਾ ਬੋਲ ਕੇ, ਇਹ ਵੀ ਪਾਪ ਹੈ। ਇਹਨੂੰ ਸਾਹਿਬ ਕਹਿਣਗੇ, ਫਿੱਕਾ ਬੋਲ ਬਿਗੁਚਣਾ ਸੁਣ ਮੂਰਖ ਮਨ ਅਜਾਣ। ਨਾਨਕ ਫਿੱਕੈ ਬੋਲੀਐ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸਦੀਐ ਫਿੱਕੈ ਫਿੱਕੀ ਸੋਏ, ਫਿੱਕਾ ਦਰਗਾਹ ਸੁੱਟੀਐ ਮੂੰਹ ਥੁੱਕਾਂ ਫਿੱਕੇ ਪਾਏ। ਤੂੰ ਜ਼ੁਬਾਨ ਤੋਂ ਫਿੱਕਾ ਬੋਲਦਾ, ਤੈਨੂੰ ਦਰਗਾਹ ਵਿੱਚ ਥੁੱਕਾਂ ਪੈਣਗੀਆਂ। ਇਹ ਪਾਪ ਹੈ। ਇਹ ਕੌਣ ਸਮਝਾਉਂਦਾ ਹੈ? ਗੁਰੂ। ਇੱਕ ਤਜਰਬਾ, ਤੁਹਾਡੇ ਸਰੀਰ ਦੇ ਜਿੰਨੇ ਵੀ ਆਪਣੇ ਅੰਗ ਤਿਆਰ ਹੋਏ ਨੇ, ਨੱਕ ਉੱਤੇ ਸੱਟ ਲੱਗ ਜਾਏ, ਡਾਕਟਰ ਕਹਿੰਦਾ ਨੱਕ ਦੀ ਹੱਡੀ ਟੁੱਟ ਗਈ, ਇਹਦਾ ਮਤਲਬ ਨੱਕ ਵੀ ਹੱਡੀ ਦਾ ਬਣਿਆ। ਪੂਰਾ ਸਰੀਰ ਰੱਬ ਨੇ ਅੱਡੋ ਅੱਡੀ ਹੱਡੀਆਂ ਦੇ ਜੋੜ ਜੋੜੇ ਜੁਗਤ ਨਾਲ ਕੀਤੀ ਹੈ ਸਫਾਈ, ਸੋਹਣਾ ਫੇਰ ਫੇਰ ਰੰਦਾ ਏ। ਰੱਬ ਨੇ ਸਰੀਰ ਸਵਾਰ ਦਿੱਤਾ ਚਮੜੀ ਨਾਲ, ਵਿੱਚ ਹੱਡੀਆਂ ਪਾ ਕੇ ਇੱਕ ਇੱਕ ਉਂਗਲੀ, ਪੋਟਾ, ਨੱਕ, ਕੰਨ ਸਭ ਕੁਝ ਜੋੜਿਆ। ਹਰ ਸਰੀਰ ਦੇ ਇਸ ਪਾਰਟਸ ਵਿੱਚ ਹੱਡੀਆਂ ਪਾਈਆਂ ਨੇ ਰੱਬ ਨੇ। ਪਰ ਬੜੀ ਕਮਾਲ ਦੀ ਗੱਲ ਹੈ, ਜਿਹੜੀ ਜੀਭ ਨਾਲ ਆਪਾਂ ਬੋਲਦੇ ਨਾ, ਇਹ ਪਿਓਰ ਮਾਸ ਦੀ ਬਣਾਈ ਹੈ, ਕੋਈ ਹੱਡੀ ਨਹੀਂ ਜੀਭ ਵਿੱਚ। ਪਤਾ ਕਿਉਂ? ਸੱਜਣਾ, ਇਹਦੇ ਨਾਲ ਨਰਮ ਬੋਲਿਆ ਕਰ, ਕੌੜਾ ਨਾ ਬੋਲਿਆ ਕਰ, ਫਿੱਕਾ ਨਾ ਬੋਲਿਆ ਕਰ। ਜਦੋਂ ਇਸ ਜ਼ੁਬਾਨ ਤੋਂ ਫਿੱਕਾ ਬੋਲਣਾ, ਨਾ ਰੱਬ ਨੂੰ ਚੰਗਾ ਲੱਗਦਾ ਨਾ ਰੱਬ ਦੇ ਲੋਕਾਂ ਨੂੰ ਚੰਗਾ ਲੱਗਦਾ। ਇਸ ਲਈ ਜ਼ੁਬਾਨ ਤੋਂ ਫਿੱਕਾ ਨਾ ਬੋਲੀਂ। ਤਾਂਹੀਓਂ ਬਾਬੇ ਫਰੀਦ ਨੇ ਕਿਹਾ, ਜੇ ਤਉ ਪਿਰੀਆਂ ਦੀ ਸਿੱਕ ਹਿਆਉ ਨਾ ਠਾਹੇ ਕਹੀਂ ਦਾ, ਤੈਨੂੰ ਰੱਬ ਨੂੰ ਮਿਲਣ ਦੀ ਤਾਂਘ ਹੈ, ਇਸ ਜ਼ੁਬਾਨ ਨਾਲ ਕੌੜਾ ਬੋਲ ਕੇ ਕਿਸੇ ਦਾ ਦਿਲ ਨਾ ਦੁਖਾਈਂ। ਜੇ ਤੂੰ ਕੌੜਾ ਬੋਲਿਆ, ਇਹ ਪਾਪ ਹੈ। ਜੇ ਫਿੱਕਾ ਬੋਲਿਆ, ਨਾ ਲੋਕ ਵਿੱਚ ਲੋਕ ਪ੍ਰਵਾਨ ਕਰਦੇ ਨੇ, ਨਾ ਰੱਬ ਦੀ ਦਰਗਾਹ ਵਿੱਚ ਪ੍ਰਵਾਨ ਹੁੰਦਾ, ਕਿਉਂਕਿ ਫਿੱਕਾ ਬੋਲ ਬਗੁਚਣਾ ਸੁਣ ਮੂਰਖ ਮਨ ਆਜਾਣ। ਐ ਮੂਰਖ ਮਨਾ ਸੁਣ, ਫਿੱਕਾ ਦਰਗਾਹ ਸੁੱਟੀਐ, ਮੂੰਹ ਥੁੱਕਾਂ ਫਿੱਕੇ ਪਾਏ। ਦਰਗਾਹ ਵਿੱਚ ਵੀ ਤੈਨੂੰ ਫਿਟਕਾਰਾਂ ਪੈਣਗੀਆਂ। ਕਿਉਂ? ਰੱਬ ਨੇ ਜ਼ੁਬਾਨ ਦਿੱਤੀ, ਤੂੰ ਫਿੱਕਾ ਬੋਲਦਾ ਰਿਹਾ। ਇੱਕ ਬੰਦਾ ਮੂਰਖ ਸੀ, ਫਿੱਕਾ ਬੋਲਣ ਵਾਲਾ। ਕਹਿੰਦੇ ਨੇ ਉਹ ਚਲਦਿਆਂ ਚਲਦਿਆਂ ਇੱਕ ਪਿੰਡ ਤੋਂ ਉਹਨੇ ਦੂਜੇ ਪਿੰਡ ਜਾਣਾ ਸੀ, ਮੁਸਾਫਰ ਸੀ। ਉਹਨੇ ਆਪਣੇ ਪੱਲੇ ਇੱਕ ਸਾਫੇ ਦੇ ਨਾਲ, ਪਰਨੇ ਦੇ ਨਾਲ ਖੰਡ ਤੇ ਚੌਲ ਰਲਾ ਕੇ ਬੰਨ੍ਹੇ ਹੋਏ ਸੀ, ਜਿੱਥੇ ਭੁੱਖ ਲੱਗੇਗੀ ਖਾ ਲਾਂਗਾ। ਉਹਨੂੰ ਥੋੜ੍ਹੀ ਭੁੱਖ ਵਿਆਪੀ ਤੇ ਪਿੰਡ ਵਿੱਚ ਇੱਕ ਦਰਖਤ ਦੀ ਛਾਵੇਂ ਲੰਘ ਰਿਹਾ ਸੀ, ਉੱਥੇ ਛਾਵੇਂ ਬਹਿ ਗਿਆ ਦਰਖਤ ਦੀ ਛਾਵੇਂ। ਉਹਨੇ ਆਪਣਾ ਸਾਫਾ ਪਰਨਾ ਖੋਲ੍ਹਿਆ, ਖੰਡ ਤੇ ਚੌਲ ਚੱਬਣ ਲੱਗ ਪਿਆ। ਇੰਨੇ ਨੂੰ ਇੱਕ ਸਿਆਣੀ ਮਾਈ ਆਈ। ਉਸ ਮਾਈ ਨੇ ਵੇਖਿਆ ਬੰਦਾ ਮੁਸਾਫਰ ਹੈ, ਕਿਸੇ ਪਾਸੇ ਜਾ ਰਿਹਾ, ਅਣਜਾਣ ਲੱਗਦਾ ਹੈ, ਤੇ ਵਿਚਾਰਾ ਖਾ ਕੀ ਰਿਹਾ, ਵੇਖਾਂ ਤਾਂ ਸਹੀ, ਇਹਦੀ ਕੋਈ ਮਦਦ ਕਰਦਾ। ਦਇਆਵਾਨ ਮਾਈ ਸੀ, ਉਹਨੇ ਕੋਲ ਆ ਕੇ ਕਿਹਾ, ਵੇ ਪੁੱਤ ਕਿੱਧਰ ਜਾਣਾ ਹੈ? ਉਹਨੇ ਕਿਹਾ, ਮਾਈ ਮੈਂ ਬੜੀ ਦੂਰ ਜਾਣਾ ਹੈ, ਭੁੱਖ ਲੱਗੀ ਸੀ, ਨਾਲੇ ਆਰਾਮ ਕਰ ਰਿਹਾ, ਨਾਲੇ ਮੈਂ ਥੋੜ੍ਹੇ ਚੌਲ ਚੱਬ ਰਿਹਾ। ਮਾਈ ਨੇ ਵੇਖਿਆ ਤੇ ਵੇਖ ਕੇ ਕਿਹਾ, ਕਹਿੰਦੀ, ਵੇ ਪੁੱਤ ਸੁੱਕੇ ਹੀ ਚੌਲ ਖਾਈ ਜਾਂਦਾ, ਇੱਥੇ ਵੀ ਦੋ ਘੜੀਆਂ ਬੈਠਣਾ, ਆ ਮੇਰੇ ਘਰ ਚੱਲ, ਮੈਂ ਤੈਨੂੰ ਚੌਲ ਉਬਾਲ ਕੇ ਦਿੰਨੀ, ਕੱਚੇ ਚੌਲ ਕਿਉਂ ਖਾਈ ਜਾਂਦਾ, ਤੇਰਾ ਪੇਟ ਦਰਦ ਕਰੇਗਾ। ਉਹ ਮਾਈ ਨੇ ਪਿਆਰ ਨਾਲ ਕਿਹਾ, ਬੇਟਾ ਘਰ ਚੱਲ, ਮੈਂ ਤੈਨੂੰ ਚੌਲ ਉਬਾਲ ਕੇ ਮਿੱਠਾ ਪਾ ਕੇ ਦਿੰਨੀ ਐ, ਸ਼ੱਕਰ ਪਾ ਕੇ ਚੌਲ ਖਾਈਂ, ਏਦਾਂ ਕੱਚੇ ਚੌਲ ਨਾ ਖਾ, ਤੇਰਾ ਪੇਟ ਦਰਦ ਕਰੇਗਾ। ਉਹ ਸਿਆਣੀ ਬਜ਼ੁਰਗ ਮਾਈ ਉਹਨੂੰ ਘਰ ਲੈ ਗਈ। ਉਹਨੇ ਜਿੰਨੇ ਕੁ ਉਹਦੇ ਪੱਲੇ ਚੌਲ ਬੰਨ੍ਹੇ ਸਨ, ਉਹ ਕੁਝ ਆਪਣੇ ਕੋਲੋਂ ਲਏ, ਚੌਲ ਚੁੱਲ੍ਹੇ ਤੇ ਉਬਲਣੇ ਰੱਖ ਦਿੱਤੇ, ਚੌਲ ਉਬਾਲ ਦਿੱਤੇ, ਸ਼ੱਕਰ ਪਾ ਕੇ ਜਦੋਂ ਚੌਲ ਫੜਾਉਣ ਲੱਗੀ ਨਾ ਉਹਨੂੰ, ਉਹਨੇ ਉਹ ਚੌਲ ਉਬਾਲ ਕੇ ਮਾਈ ਨੇ ਉੱਪਰ ਸ਼ੱਕਰ ਪਾਈ, ਤੇ ਜਦੋਂ ਉਹ ਚੌਲ ਉਬਾਲ ਕੇ ਸ਼ੱਕਰ ਪਾ ਕੇ ਮਾਈ ਫੜਾਉਣ ਲੱਗੀ, ਹੁਣ ਉਹ ਬੰਦਾ ਮੂਰਖ ਸੀ, ਇਸ ਗੱਲ ਦਾ ਪਤਾ ਨਹੀਂ ਸੀ ਮਾਈ ਨੂੰ।
ਉਹਨੇ ਚਾਰ ਚੁਫੇਰਾ ਘਰ-ਬਾਰ ਵੇਖਿਆ, ਵਿਹੜੇ ਦੇ ਅੰਦਰ ਇੱਕ ਮੱਝ ਬੰਨ੍ਹੀ ਹੋਈ ਹੈ। ਉਹ ਮੱਝ ਨੂੰ ਵੇਖ ਕੇ ਤੇ ਮਾਈ ਨੂੰ ਪਤਾ ਕੀ ਕਹਿੰਦਾ? ਕਹਿੰਦਾ, ਮਾਤਾ, ਮੱਝ ਤੇਰੀ ਬਹੁਤ ਭਾਰੀ ਹੈ, ਦਰਵਾਜ਼ਾ ਛੋਟਾ, ਜੇ ਮੱਝ ਮਰ ਗਈ ਕੱਢੇਂਗੀ ਕਿੱਧਰ ਨੂੰ? ਉਹਨੇ ਕਿਹਾ, ਤੇਰਾ ਬੇੜਾ ਬਹਿ ਜਾਏ, ਮੈਂ ਤੈਨੂੰ ਚੌਲ ਉਬਾਲ ਕੇ ਖਿਲਾ, ਤੂੰ ਮੇਰੀ ਮੱਝ ਮਾਰਦਾ। ਆ ਲੈ ਚੁੱਕ, ਜਾ ਦਫਾ ਹੋ। ਉਹਦੀ ਝੋਲੀ ਪਾ ਦਿੱਤੇ ਚੌਲ, ਪਲੇਟ ਵੀ ਮਾਈ ਨੇ ਰੱਖ ਲਈ, ਪੱਲੇ ਵਿੱਚ ਹੀ ਪਾ ਤੇ ਕਹਿੰਦੀ, ਜਾ ਉੱਧਰ ਹੀ ਖਾਂਦਾ ਫਿਰੀਂ। ਮੈਂ ਤੈਨੂੰ ਚੌਲ ਖਿਲਾਉਣੀ, ਤੂੰ ਕਹਿੰਦੇ ਮੱਝ ਮਰ ਗਈ ਤੇ ਮਾਈ ਕੱਢੇਂਗੀ ਕਿੱਧਰ ਨੂੰ, ਤੇਰੇ ਘਰ ਦਾ ਦਰਵਾਜ਼ਾ ਛੋਟਾ ਹੈ। ਹੁਣ ਉਹ ਚੌਲ ਉਬਲੇ ਹੋਏ ਪੱਲੇ ਵਿੱਚ ਪਾ ਕੇ ਤੁਰਿਆ ਜਾਂਦਾ ਹੈ ਤੇ ਨਾਲੇ ਖਾਂਦਾ ਹੈ। ਗਰਮ ਗਰਮ ਚੌਲਾਂ ਵਿੱਚੋਂ ਭਾਫ ਤੇ ਪਾਣੀ ਚੋ ਰਿਹਾ ਸੀ। ਅੱਗੇ ਇੱਕ ਦਰਖਤ ਕੋਲੋਂ ਲੰਘਿਆ, ਲੋਕ ਬੈਠੇ ਸਨ। ਉਹ ਪੰਜ ਚੌਂ ਬੰਦਿਆਂ ਨੇ ਇੱਕ ਗੱਲ ਕਹੀ, ਕਹਿੰਦੇ, ਉਹ ਭਾਈ, ਹਾ ਕੀ ਖਾਂਦਾ, ਨਾਲੇ ਵਿੱਚੋਂ ਕੁਝ ਚੋਈ ਜਾਂਦਾ, ਇਹ ਕੀ ਚੋਂਦਾ, ਕੀ ਖਾ ਰਿਹਾ? ਉਹ ਕਹਿੰਦਾ, ਕੁਝ ਨਹੀਂ ਚੋਂਦਾ, ਮੇਰੀ ਜ਼ੁਬਾਨ ਦਾ ਰਸ ਹੀ ਚੋ ਰਿਹਾ। ਜੇ ਮੈਂ ਕਿਤੇ ਮਿੱਠਾ ਬੋਲਦਾ, ਉਸ ਮਾਈ ਨੇ ਮੈਨੂੰ ਅਦਬ ਨਾਲ ਪਲੇਟ ਵਿੱਚ ਪਾ ਕੇ ਚੌਲ ਖਿਲਾਉਣੇ ਸੀ। ਮੈਂ ਜ਼ੁਬਾਨ ਨਾਲ ਫਿੱਕਾ ਬੋਲਿਆ, ਇਹ ਕੁਝ ਨਹੀਂ ਚੋਂਦਾ, ਮੇਰੀ ਜ਼ੁਬਾਨ ਦਾ ਰਸ ਹੀ ਚੋਂਦਾ। ਇਸ ਲਈ ਸਾਹਿਬ ਨੇ ਕਿਹਾ, ਐਸ ਜ਼ੁਬਾਨ ਤੋਂ ਕਦੇ ਫਿੱਕਾ ਨਾ ਬੋਲੀਂ, ਇਹ ਪਾਪ ਹੈ, ਕਿਸੇ ਦਾ ਦਿਲ ਨਾ ਦੁਖਾਈਂ, ਕਿਉਂਕਿ ਫਿੱਕਾ ਦਰਗਾਹ ਸੁੱਟੀਏ, ਮੂੰਹ ਥੁੱਕਾਂ ਫਿੱਕੇ ਪਾਏ।